ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਦੇਂਦਾ ਦੇਹ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਹੀ ਖਾਏ। ਗੁਰਮੁਖ ਪਿਆਰਿਓ, ਸਾਰਾ ਸੰਸਾਰ ਹੀ ਉਸ ਦਾਤੇ ਤੋਂ ਦਾਤਾਂ ਲੈ ਕੇ ਆਪਣਾ ਰੁਜ਼ਗਾਰ ਚਲਾ ਰਹੇ ਨੇ, ਪਰਿਵਾਰ ਦੇ ਗੁਜ਼ਾਰੇ ਹੋ ਰਹੇ ਨੇ, ਜ਼ਿੰਦਗੀ 'ਚ ਜੀਵਨ ਨੂੰ ਚੰਗੀ ਸੇਧ ਪ੍ਰਾਪਤ ਗੁਰੂ ਦੁਆਰਾ ਹੋ ਰਹੀ ਹੈ। ਪਰ ਜੇ ਸਾਹਿਬ ਕਹਿੰਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤਾਂ ਲੈ ਕੇ ਉਸ ਮਾਲਕ ਦਾ ਨਾਮ ਸਾਨੂੰ ਭੁੱਲ ਜਾਏ ਤੇ ਸਾਹਿਬ ਕਹਿੰਦੇ ਨੇ ਅਕਿਰਤ ਘਣ, ਜਿਹਨੂੰ ਉਸ ਮਾਲਕ ਦਾ ਨਾਮ ਭੁੱਲ ਗਿਆ ਹੈ, ਸਾਹਿਬ ਕਹਿੰਦੇ ਨੇ ਅਕਿਰਤ ਘਣ ਜੀਵਨ ਵਿੱਚ ਧਰਤੀ ਤੇ ਇੱਕ ਬੋਝ ਹੈ ਉਹ। ਸੋ ਅਸੀਂ ਬੋਝ ਨਹੀਂ ਬਣਨਾ, ਨਿਤ ਨੇਮ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਬਾਣੀ ਦਾ ਜਾਪ ਕਰੋ, ਪਰਿਵਾਰਾਂ ਵਿੱਚ ਇਤਫਾਕ ਮਾਲਕ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।